ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਆਦਰ ਸਹਿਤ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਸਾਰੇ ਜਾਣੇ, ਸਾਡੇ ਵੀਰ ਜੀ ਬ੍ਰਹਮ ਸ਼ੰਕਰ ਜਿੰਪਾ ਜੀ MLA Hoshiarpur, ਤੇ ਸਾਡੇ ਮੇਅਰ ਸਾਹਿਬ, ਸਾਡੇ senior deputy mayor, deputy mayor ਤੇ ਸਾਡੇ ਇੱਥੇ ਵਾਰਡ ਨੰਬਰ 21 ਮੌਜੂਦਾ ਕੌਂਸਲਰ ਸਾਹਿਬਾਨ, ਸਾਡੀ ਭੈਣ ਜੀ ਹੋਣੀ, ਤੇ ਬੜੀ ਖੁਸ਼ੀ ਵਾਲੀ ਗੱਲ ਆ ਸਾਡੇ ਸਾਰਿਆਂ ਲਈ ਕਿ ਜੋ ਬੜੇ ਸਮੇਂ ਤੋਂ ਮੰਗ ਸੀ ਤੇ ਇਸ ਵਾਰਡ ਦੀ, ਇਸ ਰਸਤੇ ਦੀ, ਜਿਹੜਾ ਤਕਰੀਬਨ 800 ਮੀਟਰ ਦਾ ਰਸਤਾ ਹੈਗਾ, ਤੇ ਉਹਦਾ ਅੱਜ ਅਸੀਂ ਨੀਂਹ ਪੱਥਰ ਰੱਖਣ ਆਏ ਆ, ਜਿਹਦੀ ਲਾਗਤ ਤਕਰੀਬਨ 24 ਕੁ ਲੱਖ ਦੀ ਹੈਗੀ ਆ। ਤੇ ਮੈਂ ਇਸ ਮੌਕੇ ਜਿੰਨੇ ਵੀ ਸੰਗਤ ਇਸ ਵਾਰਡ 'ਚ ਨਿਵਾਸੀ ਨੇ ਇਸ ਵਾਰਡ ਦੇ, ਇਸ ਗਲੀ ਦੇ, ਮੈਂ ਸਾਰਿਆਂ ਨੂੰ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ, ਸਰਕਾਰ ਵੱਲੋਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਜੋ ਵਿਕਾਸ ਦੇ ਕੰਮ ਚੱਲ ਰਹੇ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਹੇਠ, ਦਿਸ਼ਾ ਨਿਰਦੇਸ਼ਾਂ ਹੇਠ, ਅਸੀਂ ਇੱਦਾਂ ਹੀ ਅੱਗੇ ਵੀ ਸਾਰੇ ਹੁਸ਼ਿਆਰਪੁਰ 'ਚ ਆਪਾਂ ਨੇਰੀ ਲਿਆਂਦੇ ਰਵਾਂਗੇ ਜੀ। ਤੇ ਅਖੀਰ ਵਿੱਚ ਜ਼ਿਆਦਾ ਨਾ ਕਹਿੰਦਾ, ਸਾਡੇ ਇੱਥੋਂ ਦੇ ਸਾਥੀ ਰਾਜਵੀਰ ਬੱਲ ਜੀ, ਆਓ ਜੀ, ਇਹਨਾਂ ਦਾ ਵੀ ਬੜਾ ਧੰਨਵਾਦ। ਮਗਰ ਪੈ ਪੈ ਕੇ ਸਾਰਾ ਕੁਝ, ਸਾਰਾ ਫੰਡ ਰਿਲੀਜ਼ ਕਰਵਾ ਕੇ ਬੜੀ ਹਿੰਮਤ ਦਿਖਾਈ ਇਹਨਾਂ ਨੇ। ਤੇ ਇੱਕ ਵਾਰੀ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ, ਮੁਬਾਰਕਬਾਦ ਜੀ।
ਇੱਕ ਸਰ, ਪੁਰਾਣਾ ਟਾਂਡਾ ਰੋਡ ਤੇ ਅਨਮੋਲ ਨਗਰ ਪੈਂਦਾ ਆ, ਉੱਥੇ ਵੀ ਇੱਕ ਗਲੀ ਦਾ ਬਹੁਤ ਮਾੜਾ ਹਾਲ ਹੈ।
ਧੰਨਵਾਦ ਜੀ।
ਕਾਫੀ ਲੇਡੀਜ਼, ਕਾਫੀ ਬੱਚੇ ਉੱਥੇ ਡਿੱਗ ਕੇ ਸੱਟ ਲਵਾ ਚੁੱਕੇ ਆ।
ਜੀ।
ਉਸ ਗਲੀ ਦਾ ਕਦੋਂ ਤੱਕ ਆਪਾਂ ਸ਼ੁਭਾਰੰਭ ਕਰਾਵਾਂਗੇ?
ਉਹ ਮੇਅਰ ਸਾਹਿਬ, ਕਿਹੜੇ ਵਾਰਡ 'ਚ ਹੈਗਾ ਉਹ?
ਉਹ ਵੀ ਆਪਾਂ ਛੇਤੀ, ਉਹ ਮੇਰਾ ਖਿਆਲ 50 ਨੰਬਰ ਵਾਰਡ ਆ।
48 ਉਦੋਂ ਪੈਂਦਾ ਸਿੱਧੂ ਵਾਲਾ ਤੇ ਉਹਦਾ ਨਵਾਬ ਵਾਲਾ।
ਸਿੱਧੂ ਵਾਲਾ ਵਾ, ਠੀਕ ਹੈ, 50, ਹਾਂ
ਜੀ।
ਉਹਨੂੰ ਜਲਦ ਕਰਾਂਗੇ ਜੀ।
ਹਾਂ, 50 ਤੇ 48
ਮੇਰੇ ਖਿਆਲ ਅਸੀਂ ਕਾਫੀ ਮਤੇ ਪਾਸ ਕੀਤੇ ਆ, ਫੰਡ ਰਿਲੀਜ਼ ਕੀਤੇ ਹੈਗੇ। ਹੋ ਸਕਦਾ ਉਹ ਲਿਸਟ ਵਿੱਚ ਹੀ ਹੋਵੇ, ਨਾ ਹੀ ਹੋਵੇ, ਫਿਰ ਵੀ ਜੇ ਹੋਈ ਨਹੀਂ ਹੋਈ ਤਾਂ ਆਪਾਂ ਵਿੱਚ ਐਡ ਕਰਾ ਦਾਂਗੇ, ਆਪਾਂ ਕਲੈਰੀਫਾਈ।
ਉਹਦਾ ਵੀ ਆਪਾਂ ਛੇਤੀ ਕਰਾ
ਖੁਸ਼ੀ ਦਾ ਮੌਕਾ ਹੈ ਵੀ ਲਗਾਤਾਰ ਪੰਜਾਬ ਸਰਕਾਰ ਦੇ ਅਧੀਨ ਜਿਹੜੇ ਵਿਕਾਸ ਦੇ ਕੰਮ ਚੱਲ ਰਹੇ ਆ ਔਰ ਲੋਕਲ ਬਾਡੀ ਮੰਤਰੀ ਡਾਕਟਰ ਰਵਜੋਤ ਜੀ ਔਰ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ, ਸਾਰੇ ਕੌਂਸਲਰ, ਮੌਕੇ ਦੇ ਵਾਰਡ ਦੇ ਕੌਂਸਲਰ ਔਰ ਸਾਰੇ ਅਧਿਕਾਰੀਗਣ ਔਰ ਖਾਸ ਤੌਰ ਤੇ ਇਲਾਕੇ ਦੇ ਨਿਵਾਸੀ ਜਿਹੜੇ ਆ, ਇਹਨਾਂ ਦੇ ਬੜੇ ਲੰਬੇ ਅਰਸੇ ਤੋਂ ਮੈਨੂੰ ਯਾਦ ਹੈ ਵੀ ਜਦੋਂ ਅਸੀਂ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਏ ਸੀ ਤੇ ਅਸੀਂ ਪ੍ਰੋਮਿਸ ਕੀਤਾ ਇਹਨੂੰ ਜਲਦ ਕਰਾਂਗੇ ਔਰ ਉਹਦੇ ਵਿੱਚ ਬਹੁਤ ਸਾਰੇ ਵਿਕਾਸ ਦੇ ਕੰਮ ਚੱਲਦੇ ਰਹੇ, ਲੇਕਿਨ ਕਈ ਵਾਰੀ ਕਈ ਟੈਂਡਰਿੰਗ ਪ੍ਰਕਿਰਿਆ ਉਹਦੇ ਵਿੱਚ ਲੇਟ ਹੋ ਗਈ ਲਗਾਉਣ ਦੇ ਵਿੱਚ, ਉਹਦੇ ਚੱਕਰ ਦੇ ਵਿੱਚ ਲੇਟ ਹੋਇਆ। ਬਹੁਤ ਚਿਰ ਤੋਂ ਇਹ ਕੰਮ ਵਿਚਾਰਾਧੀਨ ਅਧੀਨ ਸੀਗਾ, ਬਟ ਅਸੀਂ ਉਹਨੂੰ ਧੰਨਵਾਦ ਕਰਦਾ ਵੀ ਰਾਜਵੀਰ ਬੱਲ ਜੀ ਲਗਾਤਾਰ ਇਹਦਾ ਪਿੱਛਾ ਕਰਦੇ ਰਹੇ ਕੰਮ ਦਾ। ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ। ਰੋਜ਼ ਕਹਿੰਦੇ ਸੀ, ਭਾਜੀ ਇਹ ਕਦੋਂ ਚਾਲੂ ਕਰਨਾ? ਜਦ ਕਿ ਅਸੀਂ ਪਿੱਛੇ ਲੁੱਕ ਵੀ ਪਾ ਕੇ ਗਏ, ਉਦੋਂ ਵੀ ਇਹਨਾਂ ਨੇ ਸਾਨੂੰ ਘੇਰਿਆ ਸੇ। ਲੇਕਿਨ ਕਈ ਵਾਰੀ ਹੁੰਦਾ ਕੀ ਹੈ ਵੀ ਕਈ ਜਿਹੜੇ ਟੈਂਡਰ ਹੈ ਉਹਨਾਂ ਦੇ ਵਿੱਚ ਡਿਲੇ ਕਰ ਦਿੰਦੇ ਆ, ਕਈ ਵਾਰੀ ਜਿਹੜੇ ਠੇਕੇਦਾਰ ਆ ਉਹ ਡਿਲੇ ਕਰਦੇ ਆ ਤੇ ਉਸ ਚੱਕਰ 'ਚ ਹੀ ਲੇਟ ਹੋਇਆ। ਅਦਰਵਾਈਜ਼ ਬਹੁਤ ਖੁਸ਼ੀ ਦਾ ਮੌਕਾ ਆ ਵੀ ਤਕਰੀਬਨ 800 ਮੀਟਰ ਔਰ 24 ਲੱਖ ਦੀ ਲਾਗਤ ਦੇ ਨਾਲ ਆ। ਹੋਰ ਵੀ ਇਲਾਕੇ ਦੇ ਕੰਮ ਜਿਹੜੇ ਆ, ਜਿੱਦਾਂ ਅੱਜ ਇਹਨਾਂ ਨੇ ਟਿਊਬਵੈੱਲ ਦੀ ਗੱਲ ਕੀਤੀ ਆ, ਟਿਊਬਵੈੱਲ ਵੀ ਜਲਦ ਲਗਾਵਾਂਗੇ। ਟਿਊਬਵੈੱਲ ਅਸੀਂ ਇਸ ਸਰਕਾਰ ਦੇ ਵਿੱਚ ਘੱਟ ਤੋਂ ਘੱਟ 14 ਤੋਂ 15 ਲਗਾ ਚੁੱਕੇ ਆ। ਇੱਥੇ ਕੋਈ ਟਿਊਬਵੈੱਲ ਬੈਠਾ ਹੈ ਔਰ ਮੈਂ ਲੋਕਲ ਬਾਡੀ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਵੀ ਇਹਨਾਂ ਦੀ ਯੋਗਿਆ ਅਗਵਾਈ ਦੇ ਵਿੱਚ ਅਸੀਂ ਜਿਹੜੇ ਹੋਰ ਵੀ ਕੰਮ ਹੈ, ਉਹ ਜਲਦ ਹੁਸ਼ਿਆਰਪੁਰ ਸ਼ਹਿਰ ਦੇ ਆ, ਉਹਨੂੰ ਬਹੁਤ ਜਲਦ ਕਰਾਂਗੇ। ਹੋਰ ਵੀ ਜਿਹੜਾ ਕੋਈ ਸਾਡੀਆਂ ਡਿਮਾਂਡਸ ਹੈਗੀਆਂ, ਉਹ ਹੁਣ ਜਦ ਕਹਿੰਦੇ ਹੁੰਦੇ ਵੀ ਸਭ ਕੁਝ ਹੀ ਘਰ ਦੇ ਵਿੱਚ, ਸਾਨੂੰ ਕਾਹਦੀ ਚਿੰਤਾ। ਸੋ ਇਸ ਕਰਕੇ ਸਾਨੂੰ ਕੋਈ ਚਿੰਤਾ ਨਹੀਂ ਹੈ। ਔਰ ਕਾਰਪੋਰੇਸ਼ਨ ਦੇ ਸਾਰੇ ਕੌਂਸਲਰ ਸਾਹਿਬਾਨ ਵਿਕਾਸ ਦੇ ਕੰਮਾਂ ਲਈ ਇਕੱਠੇ ਆ।
Very good.
ਕਈ ਵਾਰੀ ਲੋਕ ਕਹਿੰਦੇ, ਦੇਖੋ ਜੀ, ਇਹ ਫਲਾਣੇ ਕੌਂਸਲਰ ਦਾ ਵਾਰਡ ਹੈ, ਇਹ ਉਸ ਪਾਰਟੀ ਦਾ ਵਾਰਡ, ਤਾਂ ਕਰਕੇ, ਲੇਕਿਨ ਨਹੀਂ, ਕਿਉਂਕਿ ਜੇ ਅਸੀਂ ਤਾਂ ਸਾਡਾ ਸਾਰਾ ਸ਼ਹਿਰ ਆਪਣਾ, ਇਲਾਕਾ ਆਪਣਾ, ਪੰਜਾਬ ਆਪਣਾ, ਇਹ ਤਾਂ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ। ਕੰਮ ਦੇ ਵਿੱਚ ਕਈ ਵਾਰੀ ਇਦਾਂ ਲੱਗਦਾ, ਕੌਂਸਲਰ ਨੂੰ ਵੀ ਕਈ ਵਾਰੀ ਲੱਗਣ ਲੱਗ ਪੈਂਦਾ, ਲੇਕਿਨ ਕੌਂਸਲਰ ਸਾਹਿਬਾਨ ਨੂੰ ਪਤਾ ਹੁੰਦਾ ਵੀ ਕਈ ਵਾਰੀ ਠੇਕੇਦਾਰ ਲੇਟ ਕਰਦੇ ਆ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਹੈਰੀ ਸਾਹਿਬ ਖੜੇ ਆ, ਮਲ ਸਾਹਿਬ ਹੈ, ਹੋਰ ਬਹੁਤ ਸਾਰੇ ਸਾਥੀ ਹੈ, ਜਸਵੰਤ ਰਾਏ ਕਾਲਾ ਜੀ ਆਏ ਆ, ਸਾਰੇ ਸਾਥੀਆਂ ਦਾ ਮੌਕੇ ਤੇ ਮੌਜੂਦਾ ਹੈਰੀ ਸਾਹਿਬ ਹੈ, ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਲਗਾਤਾਰ ਵਿਕਾਸ ਦੇ ਕੰਮਾਂ ਨੂੰ ਪਵਨ ਜੀ ਹੈ, ਇਹ ਸਾਡੇ ਪਿੱਛੇ ਲਗਾਤਾਰ ਲੱਗੇ ਰਹਿੰਦੇ ਤੇ ਸਾਨੂੰ ਵੀ ਯਾਦ ਰਹਿੰਦਾ ਵੀ ਕੰਮ ਜਲਦ ਚਾਲੂ ਕਰਾਉਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਮੇਰਾ ਨਾਮ ਸੁਲੇਖਾ ਦੇਵੀ।
ਕੀ ਹੈਗੇ ਆਪਾਂ ਇਸ
ਵਾਰਡ ਨੰਬਰ 21 ਤੋਂ ਕਾਉਂਸਲਰ। ਹਾਂਜੀ।
ਕੀ ਕਹਿਣਾ ਤੁਹਾਡਾ, ਅੱਜ ਤੁਹਾਡੀ ਗਲੀ ਦੇ ਵਿਕਾਸ ਕੰਮਾਂ ਦਾ ਅੱਜ ਉਦਘਾਟਨ ਹੋਇਆ ਹੈ?
ਹਾਂਜੀ, ਮੈਂ ਬਹੁਤ ਖੁਸ਼ ਹਾਂ ਕਿ ਅਸੀਂ ਟੈਂਡਰ ਲੈ ਕੇ ਗਏ ਸੀਗੇ, ਸਰ ਉਹਨਾਂ ਨੇ ਉਹਨੂੰ ਕਰਾਇਆ ਹੈਗਾ, ਪਾਸ ਹੋਇਆ ਹੈਗਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਡੇ ਲਈ ਇਹਨਾਂ ਨੇ ਇੰਨਾ ਕੁਝ ਕੀਤਾ ਹੈ।